ਵੈਸੇ ਤਾਂ ਅਮਰੀਕਾ ਨੂੰ ਦੁਨੀਆ ਦਾ ਸਰਪੰਚ ਦੇਸ਼ ਕਿਹਾ ਜਾਂਦਾ, ਪਰ ਇਹ ਸਤਾਰਾਂ ਸਾਲ ਦੇ ਮੁੰਡੇ ਨੇ ਅਮਰੀਕਾ ਦੀਆਂ ਚੀਕਾਂ ਕਢਾਤੀਆਂ ਸੀਗੀਆਂ। ਅਮਰੀਕਾ ਇਹਨੂੰ ਫੜ ਨਹੀਂ ਸਕੀ ਸੀਗੀ। ਇਹ ਬੰਦੇ ਨੇ ਇੰਨੀਆਂ ਜ਼ਿਆਦਾ ਚੋਰੀਆਂ ਕਰਦਾ ਸੀ। ਇੱਕ ਵਾਰ ਇਹਨੇ ਪੰਜ ਪ੍ਰਾਈਵੇਟ ਜੈਟ ਚੋਰੀ ਕਰ ਲਏ ਸੀ, ਪੰਜ ਜਹਾਜ਼ ਚੋਰੀ ਕਰ ਲਏ ਸੀਗੇ, ਬੋਟਸ ਚੋਰੀਆਂ ਕੀਤੀਆਂ ਸੀਗੀਆਂ। ਹਾਲਾਂਕਿ ਇਹਨੇ ਪੁਲਿਸ ਕਾਰ ਵੀ ਚੋਰੀ ਕਰ ਲਈ ਸੀ। ਪੁਲਿਸ ਕਾਰ ਚੋਰੀ ਕਰਨਾ ਕਿੰਨਾ ਔਖਾ ਹੁੰਦਾ ਤੁਸੀਂ ਜਾਣ ਸਕਦੇ ਹੋਗੇ, ਪਰ ਪੁਲਿਸ ਕਾਰ ਵੀ ਇਹਨੇ ਚੋਰੀ ਕਰ ਲਈ ਸੀ। ਆਪਣੇ ਪੰਜਾਬ ਦੇ ਵਿੱਚ ਪੁਲਿਸ ਵਾਲੀ ਗੱਡੀ ਦੇ ਕੋਲੇ ਜਾਣਾ ਬੜੀ ਮੁਸ਼ਕਲ ਹੁੰਦਾਗਾ, ਪਰ ਇਹਨੇ ਅਮਰੀਕਾ ਵਰਗੇ ਦੇਸ਼ ਜਿੱਥੋਂ ਦੀ ਪੁਲਿਸ ਇੰਨੀ ਜ਼ਿਆਦਾ ਸਟ੍ਰਿਕਟ ਹੈਗੀ, ਉਹ ਪੁਲਿਸ ਦੀ ਕਾਰ ਚੋਰੀ ਕਰ ਲਈ ਸੀਗੀ। ਚੋਰੀ ਕਰਕੇ ਕਾਰ ਦੇ ਵਿੱਚ ਸਾਰੇ ਸ਼ਹਿਰ ਦਾ ਚੱਕਰ ਮਾਰਿਆ ਸੀ ਇਹ ਮੁੰਡੇ। ਸਾਰੀ ਅਮਰੀਕਾ ਇਹ ਮੁੰਡੇ ਦੀ ਫੈਨ ਸੀਗੀ, ਜਿੰਨੀ ਪਬਲਿਕ ਸੀ ਅਮਰੀਕਾ ਦੀ ਉਹਦੀ ਫੈਨ ਬਣ ਚੁੱਕੀ ਸੀ। ਫੇਸਬੁੱਕ ਦੇ ਉੱਤੇ ਇਹਦੇ ਨਾਮ ਦੇ ਉੱਤੇ ਫੈਨ ਪੇਜ ਚੱਲ ਰਹੇ ਸੀ, ਲੋਕ ਇਹਦੀਆਂ ਸ਼ਰਟਾਂ ਪਾ ਕੇ ਸ਼ਹਿਰ 'ਚ ਘੁੰਮਦੇ ਸੀਗੇ। ਕੀ ਕੀਤਾ ਸੀ ਇਹੋ ਜਿਹੇ ਮੁੰਡੇ ਨੇ, ਆਓ ਤੁਹਾਨੂੰ Video ਦੇ ਵਿੱਚ ਦੱਸਦੇ ਹਾਂ। ਬੜੀ ਇੰਟਰਸਟਿੰਗ ਜਿਹੀ ਸਟੋਰੀ ਹੈ ਇਹ ਮੁੰਡੇ ਦੀ। ਇਹ ਮੁੰਡਾ ਸ਼ੁਰੂਆਤ ਤੋਂ ਹੀ ਚੋਰੀਆਂ ਕਰਦਾ ਸੀਗਾ। ਜਦੋਂ ਇਹ ਚੌਦਾਂ ਸਾਲ ਦਾ ਸੀਗਾ, ਇਹ ਖਾਣੇ ਦੀ ਚੋਰੀ ਕਰਦਾ ਸੀ, ਆਪਣੇ ਗੁਆਂਢੀਆਂ ਦੇ ਘਰੇ ਚਲਾ ਜਾਂਦਾ ਸੀਗਾ। ਉਹ ਜਦੋਂ ਸੁੱਤੇ ਪਏ ਹੁੰਦੇ ਸੀਗੇ, ਉਹਨਾਂ ਦਾ ਖਾਣਾ ਪੀਣਾ ਜਿਹੜਾ ਫਰਿੱਜ 'ਚ ਪਿਆ ਹੁੰਦਾ ਸੀ ਉਹ ਚੋਰੀ ਕਰ ਲੈਂਦਾ ਸੀ। ਪਹਿਲਾਂ ਤਾਂ ਲੋਕਾਂ ਨੂੰ ਪਤਾ ਨਹੀਂ ਲੱਗਦਾ ਸੀਗਾ, ਹੌਲੀ ਹੌਲੀ ਲੋਕਾਂ ਨੂੰ ਪਤਾ ਲੱਗਣ ਲੱਗ ਗਿਆ ਕਿ ਸ਼ਹਿਰ ਦੇ ਵਿੱਚ ਕੋਈ ਨਾ ਕੋਈ ਚੋਰ ਹੈਗਾ ਜਿਹੜਾ ਆਪਣੇ ਘਰੇ ਆ ਕੇ ਚੀਜ਼ਾਂ ਚੋਰੀ ਕਰਦਾਗਾ। ਹੌਲੀ ਹੌਲੀ ਇਹਨੇ ਸੋਨਾ ਵੀ ਚੋਰੀ ਕਰਨਾ ਸਟਾਰਟ ਕਰ ਦਿੱਤਾ। ਇਹਦੀ ਸਭ ਤੋਂ ਵੱਡੀ ਖਾਸੀਅਤ ਸੀਗੀ ਕਿ ਇਹ ਜਦੋਂ ਚੋਰੀ ਕਰਦਾ ਸੀਗਾ ਤਾਂ ਇਹ ਘਰ ਦੀਆਂ ਸਾਰੀਆਂ ਲਾਈਟਾਂ ਔਨ ਕਰ ਦਿੰਦਾ ਸੀਗਾ। ਹਾਲਾਂਕਿ ਚੋਰ ਹੁੰਦੇ ਨੇਗੇ ਕਿ ਘਰਾਂ ਦੀਆਂ ਲਾਈਟਾਂ ਬੰਦ ਕਰਕੇ ਚੋਰੀ ਕਰਦੇ ਨੇਗੇ, ਜਾਂ ਫਿਰ ਕਿਤੇ ਨਾ ਕਿਤੇ ਤਾਰਾਂ ਦਾ ਸਪਾਰਕ ਕਰਾ ਦਿੰਦੇ ਨੇ ਕਿ ਘਰੇ ਲਾਈਟ ਚਲੀ ਜਾਵੇ, ਮੀਟਰ 'ਚੋਂ ਤਾਰ ਕੱਟ ਦਿੰਦੇ ਨੇ। ਪਰ ਇਹ ਬੰਦਾ ਉਲਟ ਸੀਗਾ। ਇਹ ਬੰਦਾ ਘਰੇ ਜਾ ਕੇ ਸਭ ਤੋਂ ਪਹਿਲਾਂ ਸਾਰੀਆਂ ਲਾਈਟਾਂ ਔਨ ਕਰਦਾ ਸੀਗਾ, ਉਸ ਤੋਂ ਬਾਅਦ ਚੋਰੀ ਕਰਦਾ ਸੀ। ਇਹ ਮੁੰਡੇ ਦਾ ਨਾਮ ਸੀਗਾ ਕੋਲਟਨ ਹੈਰਿਸ। ਇਹਦਾ ਲਾਲਚ ਹੌਲੀ ਹੌਲੀ ਵੱਧਦਾ ਗਿਆ। ਇਹਨੇ ਹਜ਼ਾਰਾਂ ਘਰਾਂ ਦੇ ਵਿੱਚ ਚੋਰੀਆਂ ਕੀਤੀਆਂ। ਇਹ ਫੜਿਆ ਕਿਵੇਂ ਗਿਆ? ਇੱਕ ਵਾਰ ਤਾਂ ਫੜਿਆ ਵੀ ਗਿਆ, ਉਸ ਤੋਂ ਬਾਅਦ ਇਹਦੀ ਸਟੋਰੀ ਸਟਾਰਟ ਹੁੰਦੀ ਹੈਗੀ। ਇੱਕ ਦਿਨ ਇਹ ਕਿਸ ਦੇ ਘਰੇ ਚੋਰੀ ਕਰਨ ਗਿਆ ਸੀਗਾ। ਉਹ ਘਰ ਉਹ ਘਰ ਦੇ ਜਿਹੜੇ ਸਾਰੇ ਮੈਂਬਰ ਸੀਗੇ ਬਾਹਰ ਗਏ ਹੋਏ ਸੀਗੇ, ਰਾਤ ਨੂੰ ਉਹਨਾਂ ਦੇ ਘਰੇ ਕੋਈ ਨਹੀਂ ਸੀਗਾ। ਇਹਦੀ ਖਾਸੀਅਤ ਸੀਗੀ, ਜਿਵੇਂ ਮੈਂ ਤੁਹਾਨੂੰ ਦੱਸਿਆ, ਕਿ ਇਹ ਘਰੇ ਜਾ ਕੇ ਸਭ ਤੋਂ ਪਹਿਲਾਂ ਸਾਰੀਆਂ ਲਾਈਟਾਂ ਔਨ ਕਰ ਦਿੰਦਾ ਸੀਗਾ। ਜਦੋਂ ਇਹਨੇ ਸਾਰੀਆਂ ਲਾਈਟਾਂ ਔਨ ਕੀਤੀਆਂ ਤੇ ਇਹ ਚੋਰੀ ਕਰ ਰਿਹਾ ਸੀਗਾ ਘਰੇ, ਸਾਰਾ ਸੋਨਾ ਸੋਨਾ ਲਪੇਟ ਰਿਹਾ ਸੀਗਾ। ਉਹ ਗਵਾਂਢੀ ਨੇ ਦੇਖ ਲਿਆ ਕਿ ਇਹਨਾਂ ਦੇ ਘਰੇ ਯਾਰ ਲਾਈਟ ਚੱਲ ਰਹੀ ਹੈਗੀ ਤੇ ਜਿਹੜੇ ਘਰ ਦੇ ਮੈਂਬਰ ਨੇ ਉਹ ਤਾਂ ਬਾਹਰ ਗਏ ਹੋਏ ਨੇ, ਹੋ ਸਕਦਾ ਇਹਨਾਂ ਦੇ ਘਰੇ ਚੋਰ ਹੋਵੇ। ਉਹਨੇ ਪੁਲਿਸ ਨੂੰ ਕਾਲ ਕੀਤਾ, ਪੁਲਿਸ ਆ ਗਈ। ਪੁਲਿਸ ਨੇ ਚਾਰੋਂ ਤਰਫੋਂ ਘਰ ਨੂੰ ਘੇਰ ਲਿਆ ਤੇ ਇਹਨੂੰ ਫੜ ਲਿਆ। ਇਹ ਜੱਜ ਦੇ ਸਾਹਮਣੇ ਪੇਸ਼ ਹੋਇਆ, ਉੱਥੇ ਇਹਨੂੰ ਦੋ ਸਾਲ ਦੀ ਸਜ਼ਾ ਸੁਣਾ ਦਿੱਤੀ ਗਈ, ਕਿਉਂਕਿ ਉਮਰ ਦਾ ਛੋਟਾ ਸੀਗਾ। ਇਹਨੂੰ ਜਵਾਕਾਂ ਵਾਲੀ ਜੇਲ੍ਹ ਦੇ ਵਿੱਚ ਭੇਜ ਦਿੱਤਾ। ਉੱਥੇ ਕਿਸੇ ਨਾਲ ਕੋਈ ਗੱਲ ਨਹੀਂ ਕਰਦਾ ਸੀਗਾ, ਚੁੱਪਚਾਪ ਰਹਿੰਦਾ ਸੀਗਾ, ਜਸਟ ਇਹ ਬੁੱਕਸ ਪੜ੍ਹਦਾ ਰਹਿੰਦਾ ਸੀਗਾ, ਸਾਰਾ ਦਿਨ ਬੁੱਕਸ ਹੀ ਪੜ੍ਹਦਾ ਰਹਿੰਦਾ। ਉੱਥੇ ਇਹਨੇ ਬੁੱਕਸ ਪੜ੍ਹਦਾ ਸੀਗਾ ਕਿ ਜਹਾਜ਼ ਨੂੰ ਕਿਵੇਂ ਉਡਾਇਆ ਜਾਵੇ। ਜੇਲ੍ਹ ਵਿੱਚ ਰਹਿਣ ਦਾ ਇਹਨੇ ਫਾਇਦਾ ਚੱਕਿਆ ਕਿ ਜਹਾਜ਼ ਨੂੰ ਚ ਜਹਾਜ਼ ਕਿਵੇਂ ਉਡਾਇਆ ਜਾਂਦਾ, ਇਹਨੇ ਪੂਰੀ ਚੰਗੀ ਤਰ੍ਹਾਂ ਸਿੱਖ ਲਿਆ ਸੀਗਾ। ਬਾਕੀ ਇਹ Video ਗੇਮਸ ਬਹੁਤ ਖੇਡਦਾ ਸੀਗਾ, ਉਹਦੇ ਵਿੱਚ ਜਹਾਜ਼ ਵਾਲੀਆਂ ਗੇਮਸ ਜ਼ਿਆਦਾ ਖੇਡਦਾ ਸੀਗਾ। ਤੈਨੂੰ ਮਾੜਾ ਮੋਟਾ ਐਕਸਪੀਰੀਅੰਸ ਹੈਗਾ ਸੀਗਾ ਕਿ ਜਹਾਜ਼ ਕਿਵੇਂ ਚੱਲਦਾ ਹੈਗਾ। ਇਹਨੂੰ ਦੋ ਸਾਲ ਦੀ ਸਜ਼ਾ ਸੀਗੀ ਤੇ ਇਹ ਛੇ ਮਹੀਨੇ ਬਾਅਦ ਹੀ ਜੇਲ੍ਹ ਤੋੜ ਕੇ ਭੱਜ ਜਾਂਦਾ ਗਾ। ਜਦੋਂ ਭੱਜ ਜਾਂਦਾ, ਇਹਨੂੰ ਪਤਾ ਹੁੰਦਾ ਗਾ ਕਿ ਜੇ ਮੈਂ ਦੁਬਾਰਾ ਫੜਿਆ ਗਿਆ ਤਾਂ ਮੇਰੀ ਜਿਹੜੀ ਸਜ਼ਾ ਹੈਗੀ ਉਹਦੇ ਵਿੱਚ ਚਾਰ ਸਾਲ ਹੋਰ ਐਡ ਕਰ ਦਿੱਤੇ ਜਾਣਗੇ। ਅਮਰੀਕਾ ਦੇ ਵਿੱਚ ਕੀ ਆ, ਜੇ ਤੁਸੀਂ ਜੇਲ੍ਹ ਤੋੜ ਕੇ ਭੱਜ ਜਾਂਦੇ ਹੋਗੇ, ਜਿੰਨੀ ਤੁਹਾਨੂੰ ਸਜ਼ਾ ਹੋਈ ਹੋਈ ਹੈਗੀ ਉਹਦੇ ਵਿੱਚ ਚਾਰ ਸਾਲ ਹੋਰ ਐਡ ਕਰ ਦਿੱਤੇ ਜਾਂਦੇ ਨੇਗੇ।
ਇਸ ਤੋਂ ਬਾਅਦ ਇਹ ਸੋਚ ਲੈਂਦਾ ਯਾਰ ਵੀ ਅਮਰੀਕਾ ਤੋਂ ਭੱਜ ਜਾਣਾਗਾ। ਇਹ ਕੋਈ ਚੋਰੀ ਨਹੀਂ ਕਰਦਾ ਹੈਗਾ, ਇਹ ਜਸਟ ਇੱਕ ਏਅਰਪੋਰਟ ਹੁੰਦਾਗਾ, ਉਹਦੇ ਆਲੇ ਦੁਆਲੇ ਚੱਕਰ ਲਾਉਣੇ ਸਟਾਰਟ ਕਰ ਦਿੰਦਾਗਾ। ਇਹ ਮੌਕਾ ਮਿਲਦੇ ਹੀ ਇੱਕ ਜਹਾਜ਼ ਚੋਰੀ ਕਰ ਲੈਂਦਾਗਾ। ਇਹ ਜਹਾਜ਼ ਕਿਵੇਂ ਨਾ ਕਿਵੇਂ ਸਟਾਰਟ ਕਰਕੇ ਹਵਾ ਦੇ ਵਿੱਚ ਲੈ ਜਾਂਦਾ ਤੇ ਬੜਾ ਖੁਸ਼ ਹੁੰਦਾਗਾ ਵੀ ਮੈਂ ਜਹਾਜ਼ ਚੱਕ ਲਿਆ, ਨਜ਼ਾਰਾ ਆ ਗਿਆ। ਪਰ ਇਹਦੀ ਖੁਸ਼ੀ ਬਹੁਤ ਘੱਟ ਟਾਈਮ ਤੱਕ ਰਹੀ। ਜਦੋਂ ਇਹ ਹਵਾ ਦੇ ਵਿੱਚ ਸੀਗਾ, ਉਹ ਫਿਊਲ ਇੰਡੀਕੇਟਰ ਆਇਆ ਵੀ ਤੇਰੇ ਜਹਾਜ਼ ਦੇ ਵਿੱਚ ਤੇਲ ਘੱਟ ਆ ਮਿੱਤਰਾ, ਇਹਨੂੰ ਲੈਂਡ ਕਰ ਕਿਵੇਂ ਨਾ ਕਿਵੇਂ। ਤੇ ਦੇਖਦਾਗਾ ਵੀ ਯਾਰ ਹੁਣ ਮੈਂ ਅਮਰੀਕਾ ਦੇ ਵਿੱਚ ਹੀ ਆਗਾ, ਵੀ ਮੈਂ ਕੈਨੇਡਾ ਤਾਂ ਜਾ ਹੀ ਨਹੀਂ ਸਕਦਾ ਹੈਗਾ। ਇਹ ਹੌਲੀ ਹੌਲੀ ਕਰਕੇ ਇੱਕ ਖਾਲੀ ਜਗ੍ਹਾ ਦੇਖ ਕੇ ਪਹਾੜਾਂ ਦੇ ਵਿੱਚ ਇਹ ਆਪਣਾ ਜਹਾਜ਼ ਨੂੰ ਕ੍ਰੈਸ਼ ਲੈਂਡਿੰਗ ਕਰ ਦਿੰਦਾ ਹੈ। ਪੂਰੀ ਤਿਆਰੀ ਕਰਕੇ ਕ੍ਰੈਸ਼ ਲੈਂਡਿੰਗ ਕਰਦਾਗਾ ਵੀ ਕੋਈ ਸੱਟ ਪਿੱਟ ਘੱਟ ਵੱਜੇ। ਜਦੋਂ ਕ੍ਰੈਸ਼ ਲੈਂਡਿੰਗ ਕਰਦਾਗਾ ਤਾਂ ਇਹਦੇ ਸੱਟਾਂ ਬਹੁਤ ਵੱਜਦੀਆਂ ਨੇਗੀਆਂ, ਮਤਲਬ ਮਰਦਾ ਨਹੀਂ ਹੈਗਾ। ਇਹਦੀ ਲੱਤ ਟੁੱਟ ਜਾਂਦੀ ਹੈ, ਇਹਦੀਆਂ ਬਾਹਾਂ ਟੁੱਟ ਜਾਂਦੀਆਂ ਨੇਗੀਆਂ, ਇਹ ਮਰਦਾ ਨਹੀਂ ਹੈਗਾ, ਪਰ ਇਹ ਉੱਥੋਂ ਚਲਾ ਜਾਂਦਾਗਾ। ਉਸ ਤੋਂ ਬਾਅਦ ਛੇ ਮਹੀਨੇ ਇਹ ਅੰਡਰਗਰਾਉਂਡ ਹੋ ਜਾਂਦਾਗਾ। ਪਤਾ ਪੁਲਿਸ ਨੂੰ ਲੱਗ ਜਾਂਦਾਗਾ ਕਿ ਇਹ ਉਹ ਬੰਦੇ ਨੇ ਕੀਤਾਗਾ। ਛੇ ਮਹੀਨੇ ਬਾਅਦ ਇਹ ਦੁਬਾਰਾ ਚੋਰੀਆਂ ਕਰਨੀਆਂ ਸਟਾਰਟ ਕਰ ਦਿੰਦਾਗਾ। ਇਹ ਬੋਟਸ ਚੋਰੀਆਂ ਕਰਦਾਗਾ, ਇਹ ਕਈ ਚੀਜ਼ਾਂ, ਸੋਨਾ, ਜਵਾਹਰਾਤ, ਪੈਸਾ ਕਮਾਉਣ ਲੱਗ ਜਾਂਦਾਗਾ ਅਮਰੀਕਾ ਦੇ ਵਿੱਚ ਰਹਿ ਕੇ। ਇਸ ਤੋਂ ਬਾਅਦ ਇਹ ਪੁਲਿਸ ਨੂੰ ਚੁਕਾਉਂਦਾਗਾ ਕਿ ਉਹਨੂੰ ਫੋਨ ਕਰ ਦਿੰਦਾ ਪੁਲਿਸ ਨੂੰ ਕਿ ਮੈਂ ਆਵਰੇ ਫਿਰਦਾਗਾ, ਤੇ ਪੁਲਿਸ ਉੱਥੇ ਜਾਂਦੀ ਤੇ ਉੱਥੋਂ ਭੱਜ ਜਾਂਦਾ। ਤੇ ਮਤਲਬ ਪੁਲਿਸ ਨੂੰ ਆਪ ਕਾਲ ਕਰਕੇ ਬੁਲਾਉਂਦਾ ਸੀਗਾ, ਉਹਨਾਂ ਨੂੰ ਇੱਕ ਤਰ੍ਹਾਂ ਦਾ ਆਪਣਾ ਰੋਹਬ ਦਿਖਾਉਂਦਾ ਸੀਗਾ ਕਿ ਮੈਂ ਭੱਜ ਜਾਣਾ, ਤੁਸੀਂ ਮੈਨੂੰ ਫੜ ਹੀ ਨਹੀਂ ਸਕਦੇ ਹੈਗੇ, ਜਿੰਨਾ ਮਰਜ਼ੀ ਜ਼ੋਰ ਲਾ ਲਓ। ਇਹ ਇੱਕ ਵਾਰ ਮਨ ਬਣਾ ਲੈਂਦਾਗਾ ਵੀ ਯਾਰ ਮੈਂ ਆਪਣੇ ਆਪ ਨੂੰ ਸਰੈਂਡਰ ਕਰ ਦਿੰਦਾਗਾ ਵੀ ਬਹੁਤ ਟਾਈਮ ਹੋ ਗਿਆ, ਮੈਂ ਬਹੁਤ ਭੱਜ ਲਿਆ। ਇਹ ਪੁਲਿਸ ਸਟੇਸ਼ਨ ਜਾਂਦਾਗਾ। ਪੁਲਿਸ ਸਟੇਸ਼ਨ ਜਾਂਦੇ ਹੋਏ ਇੱਕ ਕੈਦੀ ਨੂੰ ਲੈ ਕੇ ਜਾ ਰਹੀ ਹੁੰਦੀ ਆ ਪੁਲਿਸ, ਉਹਤੇ ਬੜਾ ਟੌਰਚਰ ਕਰ ਰਹੀ ਹੁੰਦੀ ਆ ਪੁਲਿਸ। ਇਹ ਸੋਚ ਲੈਂਦਾਗਾ ਵੀ ਯਾਰ ਜੇ ਮੈਂ ਹੁਣ ਸਰੈਂਡਰ ਕਰਤਾ ਮੇਰੇ ਨਾਲ ਵੀ ਐਂ ਕਰਨਗੇ ਇਹ ਪੁਲਿਸ ਵਾਲੇ, ਹਨਾ। ਇਹ ਪੁਲਿਸ ਦੀ ਉੱਥੋਂ ਗੱਡੀ ਚੋਰੀ ਕਰਕੇ ਉੱਥੋਂ ਭੱਜ ਜਾਂਦਾ ਗਾ ਤੇ ਸਾਰੇ ਸ਼ਹਿਰ ਦੇ ਵਿੱਚ ਗੇੜੇ ਲਾਉਂਦਾ ਗਾ। ਇਸ ਤੋਂ ਬਾਅਦ ਇਹ ਫੇਰ ਪਲਾਨ ਬਣਾਉਂਦਾ ਗਾ ਵੀ ਜਹਾਜ਼ ਚੋਰੀ ਕਰ ਦਿਆਂਗੇ। ਇਹਨੇ ਦੋ ਵਾਰ ਜਹਾਜ਼ ਚੋਰੀ ਕੀਤੇ ਤੇ ਦੋਹੇ ਵਾਰ ਇਹਨੂੰ ਕ੍ਰੈਸ਼ ਲੈਂਡਿੰਗ ਕਰਨੀ ਪਈ। ਇਸ ਤੋਂ ਬਾਅਦ ਇੱਕ ਵਾਰ ਇਹ ਜਹਾਜ਼ ਚੋਰੀ ਕਰ ਲੈਂਦਾ ਗਾ ਤੇ ਇਹ ਕਿਵੇਂ ਨਾ ਕਿਵੇਂ ਕੈਨੇਡਾ ਪਹੁੰਚ ਜਾਂਦਾ ਗਾ। ਕੈਨੇਡਾ ਜਾ ਕੇ ਉੱਥੇ ਕ੍ਰੈਸ਼ ਲੈਂਡਿੰਗ ਕਰਕੇ ਇਹ ਪੂਰੀ ਖੁਸ਼ੀ ਮਨਾਉਂਦਾ ਗਾ ਵੀ ਮੈਂ ਬਚ ਗਿਆ, ਵੀ ਮੈਨੂੰ ਕੋਈ ਫੜ ਨਹੀਂ ਪਾਇਆ, ਹੁਣ ਤਾਂ ਮੈਂ ਕੈਨੇਡਾ ਦੇ ਵਿੱਚ ਆ ਗਿਆ। ਕੈਨੇਡਾ ਦੇ ਵਿੱਚ ਜਾਂਦਾ ਗਾ, ਕੈਨੇਡਾ ਦੇ ਵਿੱਚ ਇਹ ਫੜਿਆ ਜਾਂਦਾ ਗਾ। ਕੈਨੇਡਾ ਦੇ ਵਿੱਚ ਕੋਈ ਕਾਰ ਚੋਰੀ ਕਰ ਰਿਹਾ ਹੁੰਦਾ ਗਾ, ਇਹ ਭੁੱਲ ਚੁੱਕ ਨਾਲ ਫੜਿਆ ਜਾਂਦਾ ਗਾ। ਉਹ ਸਾਰੇ ਡਾਕੂ ਡਾਕੂਮੈਂਟ ਦਿਖਾਉਂਦਾ ਗਾ ਵੀ ਨਹੀਂ ਨਹੀਂ, ਇਹ ਕਾਰ ਮੇਰੀ ਆਪਣੀ ਸੀਗੀ। ਅਮਰੀਕਾ ਤੋਂ ਆਈ ਮੋਸਟ ਵਾਂਟਡ ਲਿਸਟ ਦੇ ਵਿੱਚ ਇਹ ਹੁੰਦਾ ਗਾ, ਤਾਂ ਉਹ ਉੱਥੋਂ ਦੀ ਸ਼ਨਾਖਤ ਹੋ ਜਾਂਦੀ ਆ, ਇਹਨੂੰ ਅਮਰੀਕਾ ਭੇਜ ਦਿੱਤਾ ਜਾਂਦਾ ਦੁਬਾਰਾ। ਤੇ ਹੁਣ ਇਹ ਇਸ ਵਕਤ ਜੇਲ੍ਹ ਦੇ ਵਿੱਚ ਹੈਗਾ ਜਾਂ ਨਹੀਂ, ਇਸ ਬਾਰੇ ਕੋਈ ਇਨਫੋਰਮੇਸ਼ਨ ਨਹੀਂ ਹੈਗੀ। ਹੋ ਸਕਦਾ ਇਹ ਭੱਜ ਗਿਆ ਹੋਵੇ, ਪਰ ਇੱਥੇ ਤੱਕ ਇਨਫੋਰਮੇਸ਼ਨ ਸੀਗੀ। ਤੁਹਾਨੂੰ Video ਕਿਵੇਂ ਲੱਗੀ, ਸਾਨੂੰ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ।